ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜੋ ਵੀਰ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਉਹ ਵੀਡੀਓ ਬਣਾਉਣ ਲੱਗੇ ਆ ਪਿੰਡ ਚੱਕਰ ਦੇ ਵਿੱਚ, ਬਾਈ ਮੱਖਣ ਸਿੰਘ ਦੇ ਘਰੇ ਬਣਾਉਣ ਲੱਗੇ ਆ। ਬਾਈ ਮੱਖਣ ਮਿਸਤਰੀ, ਪਿੰਡ ਚੱਕਰ। ਬਾਈ ਦੇ ਘਰੇ ਜਦੋਂ ਸਕਰੀਨ ਤੇ ਵਹਿੜ ਦਿਖ ਰਹੀ ਆ, ਇਹ ਪਹਿਲਾਂ 2-4 ਵਾਰ ਰਿਪੀਟ ਹੋ ਚੁੱਕੀ ਸੀ, ਕਨਸੀਵ ਨਹੀਂ ਹੁੰਦੀ ਸੀ। ਉਦੋਂ ਬਾਅਦ ਚ ਬਾਈ ਦਾ ਆਪਣੇ ਨਾਲ ਸੰਪਰਕ ਹੋਇਆ ਤੇ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ ਵੀ ਸੰਪਰਕ ਹੋਣ ਤੋਂ ਬਾਅਦ ਚ ਕਿਵੇਂ ਆਪਣੇ ਤੋਂ ਟ੍ਰੀਟਮੈਂਟ ਬਾਈ ਨੇ ਕਰਾਇਆ, ਸਾਰੀ ਡਿਟੇਲ ਵਹਿੜ ਦੀ ਲੈਂਦੇ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ।
ਬਾਈ ਇਹ ਵਹਿੜ ਦੀ ਡਿਟੇਲ ਦੱਸੋ ਕਿ ਪਹਿਲਾਂ ਕਿੰਨੇ ਵਾਰ ਰਿਪੀਟ ਹੋ ਚੁੱਕੀ, ਕਿੰਨੇ ਵਾਰ ਫਿਰ ਚੁੱਕੀ ਸੀ?
ਹਾਂ, ਬਸ ਦੋ ਤਿੰਨ ਵਾਰੀ ਹੋ ਗਈ, ਫਿਰ ਗਈ ਸੀ ਜੀ।
ਦੋ ਤਿੰਨ ਵਾਰੀ ਪਹਿਲਾਂ ਟੀਕਾ ਭਰਾਇਆ, ਉਦੋਂ ਬਾਅਦ ਚ ਫਿਰ ਕਿਵੇਂ ਸੋਚਿਆ ਵੀ ਆਪਣੇ ਤੋਂ ਦਵਾਈ ਲੈ ਕੇ?
ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਜੀ ਆਪਾਂ ਉਹ ਦੂਜੀਆਂ ਮੱਝਾਂ ਦਾ ਹੱਲ ਕਰਿਆ ਸੀ ਅੱਗੇ, ਬਹੁਤ ਮੈਂ ਯਕੀਨ ਬਣਿਆ ਸੀ ਵੀ ਚੱਲ ਇਹਦਾ ਵੀ ਕਰਾ ਲਈਏ ਵੀ ਇਹ ਵੀ ਸੈੱਟ ਹੋਊ, ਬਣੂਗੀ, ਵਿਸ਼ਵਾਸ ਸੀ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ,
ਬਸ ਉਵੇਂ ਆਪਾਂ ਹੱਲ ਕਰਾਇਆ ਤਾਂ ਉੱਥੋਂ ਤੇ ਆਪਣੀ ਪਹਿਲੇ ਟੀਕੇ ਤੇ ਗੱਭਣ ਹੋ ਗਈ।
ਹਾਂਜੀ। ਜਿਹੜੀ ਆਪਾਂ ਦਵਾਈ ਦਿੱਤੀ ਸੀ ਇਹਨੂੰ, ਆਪਣੀ ਦਵਾਈ ਦੇਣ ਤੋਂ ਬਾਅਦ ਚ ਅੱਜ ਕਿੰਨੇ ਚਿਰ ਦੀ ਗੱਭਣ ਚੈੱਕ ਪਾਸ ਹੋ ਗਈ ਹੈ?
ਹਾਂਜੀ ਹਾਂਜੀ। ਅੱਜ ਹੋ ਗਈ ਜੀ, ਡੇਢ ਕੁ ਮਹੀਨੇ ਤੋਂ ਉੱਤੇ ਹੀ ਹੋ ਗਈ।
45 ਦਿਨ ਦੀ ਗੱਭਣ ਚੈੱਕ ਪਾਸ ਹੋਈ।
ਹਾਂ, 45 ਕੁ ਦਿਨ ਦੀ ਹੋ ਗਈ।
ਅੱਜ ਮਨ ਕਿੰਨਾ ਕੁ ਖੁਸ਼ ਹੈ, ਮਿਹਨਤ ਪੱਲੇ ਪੈ ਗਈ?
ਮਨ ਖੁਸ਼ ਹੈ ਜੀ ਪੂਰਾ। ਹਾਂਜੀ ਹਾਂਜੀ।
ਕਿਉਂਕਿ ਬਾਈ ਆਪਾਂ ਨਾਰਮਲ ਪਰਿਵਾਰਾਂ ਚੋਂ ਆ, ਵਾਰ-ਵਾਰ ਖਰਚਾ ਕਰਨਾ ਬਹੁਤ ਔਖਾ ਹੁੰਦਾ।
ਹਾਂਜੀ। ਔਖਾ ਜੀ।
ਤੇ ਜਿਹੜਾ ਵੀ ਤੁਸੀਂ ਆਪਣਾ ਖਰਚਾ ਕੀਤਾ, ਤੁਹਾਡਾ ਰਾਸ ਆਇਆ?
ਹਾਂਜੀ ਹਾਂਜੀ, ਰਾਸ ਹੈ ਜੀ ਪੂਰਾ।
ਕੋਈ ਦਿਲ 'ਚ ਸ਼ੰਕਾ ਤਾਂ ਨਹੀਂ ਹੋਈ?
ਨਹੀਂ ਨਹੀਂ, ਪੂਰੇ ਖੁਸ਼ ਹੈ ਜੀ, ਪੂਰੇ ਖੁਸ਼।
ਖੁਸ਼ ਹੈ ਪੂਰਾ ਮਨ? ਜਿਹੜੇ ਹੋਰ ਵੀਰ ਭਰਾ ਝੋਟੀਆਂ ਚੰਗੀਆਂ ਚੰਗੀਆਂ ਵੇਚੀ ਜਾਂਦੇ ਆ ਜਾਂ ਵਹਿੜਾਂ ਰੋਡਾਂ ਤੇ ਛੱਡੀ ਜਾਂਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਅਸੀਂ ਤਾਂ ਹੁਣ ਟੋਟਲੀ ਕਰਾਉਂਦੇ ਹਾਂ, ਸਾਲ ਦੋ ਸਾਲਾਂ ਤੋਂ ਵਿਸ਼ਵਾਸ ਪੂਰਾ ਬਣਿਆ ਵਾ ਆਪਦੇ ਤੇ ਹੁਣ।
ਹਾਂਜੀ ਹਾਂਜੀ,
ਐਵੇਂ ਕਿ ਆਪਣਾ ਸਾਰੇ ਪਸ਼ੂ ਬਣਦੇ ਆਉਂਦੇ ਆ, ਅਸੀਂ ਤਾਂ ਇਹੀ ਕਹਿੰਦੇ ਆ ਵੀ ਦਿਖਾਓ ਤੇ ਕਰਵਾਓ ਹੱਲ।
ਬਿਲਕੁਲ।
ਇੱਕ ਨਾ ਇੱਕ ਅੱਧੀ ਵਾਰ ਬੰਦਾ ਹੋ ਜਾਂਦਾ ਪਸ਼ੂ ਮਾੜਾ ਮੋਟਾ ਫਿਰ ਜਾਂਦਾ ਤੇ ਦੂਜੀ ਵਾਰ ਬਾਹਲਾ ਖਰਾਬ ਰਹਿ ਜਾਂਦਾ।
ਹਾਂਜੀ, ਬਿਲਕੁਲ ਜੀ। ਇਹ ਤੁਸੀਂ ਬਹੁਤ ਵਧੀਆ ਗੱਲ ਕਹੀ ਆ।
ਵਿਸ਼ਵਾਸ ਆ ਜੀ। ਹਾਂਜੀ ਹਾਂਜੀ।
ਜ਼ਰੂਰੀ ਨਹੀਂ ਹੁੰਦਾ ਜੀ ਵੀ ਅਸੀਂ, ਮੈਂ ਰੱਬ ਆ ਭਰਾ ਮੇਰਿਓ, ਵੀ ਆਪਾਂ ਪਸ਼ੂ ਨੂੰ ਦਵਾਈ ਦਿੱਤੀ ਆ ਵੀ ਪਹਿਲੀ AI ਤੇ ਹੀ ਕਨਸੀਵ ਕਰੂਗਾ, ਜ਼ਰੂਰੀ ਨਹੀਂ ਹੁੰਦਾ। ਆਪਾਂ ਰੱਬ ਨਹੀਂ ਭਰਾ ਮੇਰਿਓ। ਕਈ ਵਾਰ ਪਸ਼ੂ ਪਹਿਲੀ AI ਤੇ ਫਿਰ ਜਾਂਦਾ, ਜਾਂ ਸੀਮਨ 'ਚ ਪ੍ਰੋਬਲਮ ਹੁੰਦੀ ਆ, ਜਾਂ ਕਿਸੇ ਹੀਟ ਦੇ ਵਿੱਚ ਵੱਧ ਘੱਟ 'ਚ ਟੀਕਾ ਲੱਗ ਗਿਆ, ਪਸ਼ੂ ਰਿਪੀਟ ਕਰ ਗਿਆ। ਤੁਸੀਂ ਦਿਲ ਨਾ ਛੱਡੋ, ਦੂਜੀ AI ਕਰਾਓ, ਤੁਹਾਡਾ ਪਸ਼ੂ ਕਨਸੀਵ ਜ਼ਰੂਰ ਹੋਊਗਾ। ਭਾਵੇਂ ਦੀ 4 ਸਾਲ ਦਾ ਪਸ਼ੂ ਰਿਪੀਟਰ ਆ, ਆਵਾਰਾ ਫਿਰਦੀ ਵਹਿੜ ਫੜ ਲਿਓ, ਕਨਸੀਵ ਆਪਣੀ ਦਵਾਈ ਨਾਲ ਜ਼ਰੂਰ ਹੋਊਗੀ। ਪਰ ਜੇ ਇੱਕ ਅੱਧੀ ਵਾਰ ਪਸ਼ੂ ਫਿਰ ਗਿਆ, ਦਿਲ ਨਾ ਛੱਡਿਓ, 100% ਤੁਹਾਡਾ ਪਸ਼ੂ ਕਨਸੀਵ ਜ਼ਰੂਰ ਹੋਊਗਾ। ਇਹ ਚੀਜ਼ ਨੂੰ ਤੁਹਾਨੂੰ ਦੱਸਦੇ ਆ ਵੀ ਤੁਹਾਡਾ ਜੋ ਖਰਚਾ ਕੀਤਾ ਹੋਊਗਾ ਬੇਕਾਰ ਨਹੀਂ ਜਾਊਗਾ। ਆਹ ਰਿਜ਼ਲਟ ਤੁਹਾਡੇ ਸਾਹਮਣੇ ਆ। ਇੱਦਾਂ ਦੀਆਂ ਵਹਿੜਾਂ ਰੋਡਾਂ 'ਤੇ ਨਾ ਛੱਡੋ ਜਾਂ ਚੰਗੀਆਂ ਚੰਗੀਆਂ ਝੋਟੀਆਂ ਬੁੱਚੜਾਂ ਨੂੰ ਨਾ ਵੜਾਓ। ਵਾਰ-ਵਾਰ ਘਰਾਂ ਦੇ ਵਿੱਚ ਪਸ਼ੂ ਚੰਗੀਆਂ ਵਹਿੜਾਂ ਝੋਟੀਆਂ ਪੈਦਾ ਕਰਨ ਨੂੰ ਸਮਾਂ ਬਹੁਤ ਲੱਗਦਾ। ਜੇ ਆਪਾਂ ਚੰਗੀ ਝੋਟੀ ਬੁੱਚੜਾਂ ਨੂੰ ਵੜਾ ਕੇ ਦੁਬਾਰਾ ਝੋਟੀ ਪੈਦਾ ਕਰਨੀ ਆ, ਘੱਟ ਤੋਂ ਘੱਟ 4-5 ਸਾਲ ਦਾ ਸਮਾਂ ਲੱਗੂਗਾ। ਜੇ ਆਪਾਂ ਲੈਣ ਜਾਵਾਂਗੇ ਤਾਂ 1.5 ਲੱਖ ਰੁਪਈਆ ਜੇਬ 'ਚ ਪਾ ਕੇ ਤੁਰਨਾ ਪਊਗਾ, ਨਾਲੇ ਤਾਂ ਆਪਣੀ ਇਨਕਮ 'ਚ ਲੋਸ ਹੋਊਗਾ, ਠੀਕ ਹੈ ਨਾ ਜੀ। ਇਦੋਂ ਬਿਹਤਰ ਆ ਤੁਸੀਂ ਆਪਣੀਆਂ ਘਰ ਦੀਆਂ ਝੋਟੀਆਂ ਘਰੇ ਪੈਦਾ ਕਰੋ। ਘਰ ਦੀ ਝੋਟੀ ਪੈਦਾ ਹੋਊਗੀ, ਤੁਹਾਡੀ ਇਨਕਮ 'ਚ ਵਾਧਾ ਹੋਊਗਾ।
ਜਿਹੜਾ 4-5 ਸਾਲ ਤੁਸੀਂ ਸਮਾਂ ਖਰਾਬ ਕਰੋਗੇ, ਉਹ ਸਮੇਂ ਤੋਂ ਤੁਹਾਡੀ ਬਚਤ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਨ੍ਹਾਂ ਭਰਾਵਾਂ ਦੇ ਪਸ਼ੂ ਰਿਪੀਟ ਆ, ਉਹ ਵੀ ਆਪਦੇ ਪਸ਼ੂ ਗੱਭਣ ਕਰ ਸਕਣ। ਕੋਈ ਵੱਡਾ ਪ੍ਰੋਜੈਕਟ ਨਹੀਂ, ਇੱਕ ਮਹੀਨੇ ਦੀ ਮੈਡੀਸਨ ਦਾ ਕੋਰਸ ਆ। ਇੱਕ ਮਹੀਨੇ ਦੀ ਮੈਡੀਸਨ ਦੇ ਨਾਲ ਤੁਹਾਡਾ ਪਸ਼ੂ ਕਨਸੀਵ ਹੋਊਗਾ। ਜਿੰਨੇ ਮਰਜ਼ੀ ਟਾਈਮ ਦੀ ਮੱਝ, ਘੋੜੀ ਜਾਂ ਗਾਂ ਰਿਪੀਟਰ ਆ, ਘੋੜੀ ਆਂਡਾ ਨਹੀਂ ਤਿਆਰ ਕਰਦੀ ਜਾਂ ਸਹੀ ਮਾਇਨੇ ਹੀਟ ਪ੍ਰੋਪਰ ਨਹੀਂ ਚੱਕਦੀ, ਆਂਡਾ ਤੋੜਦੀ ਨਹੀਂ, ਜਿੰਨੇ ਟਾਈਮ ਦੀ ਮਰਜ਼ੀ ਘੋੜੀ ਰਿਪੀਟਰ ਹੋਵੇ, ਉਹਦਾ ਵੀ 100% ਹੱਲ ਹੋਊਗਾ। ਆਪਣੇ ਚੈਨਲ 'ਤੇ ਤੁਸੀਂ ਜਾਂ ਬਾਈ ਬੇਅੰਤ ਮਾਨ ਉਹਦੇ ਚੈਨਲ 'ਤੇ ਜਾ ਕੇ ਆਪਣੀ ਘੋੜੀਆਂ ਵਾਲੀ ਵੀਡੀਓ ਦੇਖ ਸਕਦੇ ਆ। ਘੋੜੀ ਜਿੰਨੇ ਟਾਈਮ ਦੀ ਮਰਜ਼ੀ ਰਿਪੀਟਰ ਆ ਜਾਂ ਘੋੜੇ ਦੇ ਪ੍ਰਤੀ ਕੋਈ ਵੀ ਪ੍ਰੋਬਲਮ ਆ, ਉਹਦਾ ਵੀ ਹੱਲ ਹੋਊਗਾ। ਜਾਂ ਘੋੜੀ ਬੱਚੇ ਛੋਟੀ ਵਛੇਰੀ, ਉਹਦੀ ਹਾਈਟ ਵਧਾਉਣੀ ਆ, ਗਰੋਥ ਕਰਨੀ ਆ, ਉਹਦੇ ਵਾਸਤੇ ਵੀ ਆਪਣੇ ਕੋਲ ਮੈਡੀਸਨ ਹੁੰਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਬਾਈ ਮੱਖਣ ਨੂੰ ਬਹੁਤ ਬਹੁਤ ਵਧਾਈਆਂ। ਛੇਵੇਂ ਪਾਤਸ਼ਾਹ ਬਾਪੂ ਜੀ ਨੇ ਕਿਰਪਾ ਕੀਤੀ, ਫਲ ਦਿੱਤਾ ਹਨਾ।
ਚਲੋ ਵਧੀਆ ਜੀ। ਕਰੀਏ।
ਕਿਰਪਾ ਵਾਹਿਗੁਰੂ ਕਰਦਾ, ਆਪਾਂ ਮਿਹਨਤ ਕਰਦੇ ਹਾਂ।
ਵਾਹਿਗੁਰੂ ਕਰਦਾ। ਹਾਂਜੀ।
ਹਰੇਕ ਦੇ ਘਰੇ ਜਾ ਕੇ ਆਪਣੀ ਮਨੋਕਾਮਨਾ ਇਹੀ ਹੁੰਦੀ ਆ, ਪਰਮਾਤਮਾ ਫਲ ਦੇ। ਫਲ ਪਰਮਾਤਮਾ ਨੇ ਦੇਣਾ, ਇਹ ਮਹਾਰਾਜ ਦੇ ਹੱਥ 'ਚ ਆ, ਪਹਿਲੀ ਵਾਰ ਦੇਣਾ ਜਾਂ ਦੂਜੀ ਵਾਰ ਦੇਣਾ।
ਹਾਂਜੀ।
ਆਪਾਂ ਤਾਂ ਫਲ ਦੇ ਨਹੀਂ ਸਕਦੇ, ਫਲ ਪਰਮਾਤਮਾ ਨੇ ਦੇਣਾ।
ਹਾਂਜੀ, ਪਰਮਾਤਮਾ ਦਿੰਦਾ ਫਲ ਜੀ।
ਬਿਲਕੁਲ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।